ਪੁੱਛੋ ਨਾ, ਕਿਉਂਕਿ ਦਸ ਸਾਲ ਦੇ, ਅੱਠ ਸਾਲ ਦੇ, ਬਾਰਾਂ ਸਾਲ ਦੇ ਬੱਚੇ ਨੇ ਜਿਹੜੇ ਅੱਜ ਚਿੱਟੇ ਦੇ ਵਿੱਚ ਖੁੱਭ ਚੁੱਕੇ ਨੇ, ਸਰਿੰਜਾਂ ਲਾਉਂਦੇ ਨੇ, ਦਿਨ 'ਚ ਟੀਕੇ ਲੱਗਦੇ ਨੇ, ਵੱਧ ਡੋਜ਼ ਲੈਂਦੇ ਨੇ, ਬੱਚੇ ਦੀ ਮੌਤ ਹੋ ਜਾਂਦੀ ਹੈ। ਇੱਕ ਮਾਂ ਇੱਕ ਮਾਂ ਨੂੰ ਪਤਾ ਹੈ, ਠੀਕ ਹੈ, ਨੌਂ ਮਹੀਨੇ ਪੇਟ 'ਚ ਬੱਚਾ ਰੱਖਦੀ ਹੈ, ਪਾਲਦੀ ਹੈ, ਪਲੋਸਦੀ ਹੈ, ਉਹਨੂੰ ਪੜ੍ਹਾਉਂਦੀ ਹੈ, ਪਰ ਉਹ ਇਹੋ ਜਿਹੀ ਸੰਗਤ 'ਚ ਰਲਦਾ ਕਿ ਉਹ ਆਪਣਾ ਕੈਰੀਅਰ ਹੈ ਜਿਹੜਾ ਖਤਮ ਕਰ ਲੈਂਦਾ ਹੈਗਾ।
ਉਹਨਾਂ ਨੇ ਤਾਂ ਜਮੀ ਬੇੜਾ ਗਰਕ ਕਰਤਾ। ਮੁੰਡੇ ਖੁੰਡੇ ਨਸ਼ੇ ਪੱਤਿਆਂ 'ਚ ਪੈ ਗਏ ਜੀ। ਸਰੇਆਮ ਲੜਾਈਆਂ ਝਗੜੇ ਹੁੰਦੇ ਨੇ ਬੱਚਿਆਂ ਦੇ।
ਸਰਕਾਰੀ ਹੋਈ ਨਹੀਂ ਜਿੱਥੇ ਇੱਥੇ ਤੱਕ ਜਾਓ। ਅੱਜ ਕੱਲ੍ਹ ਬੱਚੇ ਮੈਡੀਕਲ ਨਸ਼ਾ ਕਰਦੇ ਨੇ, ਜਦ ਨੌਕਰੀਆਂ ਨਹੀਂ ਮਿਲਦੀਆਂ ਬੱਚੇ ਖੋਹਾਂ ਮੱਟਾਂ ਕਰਦੇ ਨੇਗੇ, ਔਰਤਾਂ ਦੀ ਸੁਰੱਖਿਆ ਹੈ ਨਹੀਂ ਗੀ। ਤਾਂ ਇੱਥੇ ਤੱਕ ਜਾਈਏ ਤਾਂ ਕੋ- ਕੋਈ ਅਗਲੀ ਪਹਿਨ ਨਹੀਂ ਸਕਦੀ, ਪਰਸ ਹੱਥ 'ਚ ਲੈ ਕੇ ਨਹੀਂ ਚੱਲ ਸਕਦੀ। ਜੇ ਜਾਈਦਾ ਵੀ ਤਾਂ ਡਰਦੇ ਡਰਦੇ ਜਾਈਦਾ ਵੀ ਕਿਤੇ ਨਾ ਹੁਣ ਨਾ ਲੁੱਟ ਲੈਣ, ਕਿਤੇ ਹੁਣ ਨਾ ਲੁੱਟ ਲੈਣ। ਪੈਨਸ਼ਨ ਦੀ ਗੱਲ ਕੀਤੀ ਸੀਗੀ, ਸਾਨੂੰ ਤਾਂ ਪੱਚੀ ਸੌ ਤਾਂ ਪੱਚੀ ਸੌ ਸਾਡੀ ਵਿਧਵਾ ਦੀ ਪੈਨਸ਼ਨ ਤਾਂ ਜਿਹੜੀ ਪੰਦਰਾਂ ਸੌ ਮਿਲਦੀ ਸੀ ਐਤਕੀ ਦੇ ਮਹੀਨੇ 'ਚ, ਉਹ ਵੀ ਨਹੀਂ ਪਾਈ ਹੈਗੀ। ਜਾਂ ਵਿਧਵਾ ਔਰਤ ਕਿੱਥੋਂ ਖਰਚਾ ਤੋਰੂਗੀ? ਅੱਜ ਕੱਲ੍ਹ ਦੇ ਬੱਚੇ ਪ੍ਰਾਈਵੇਟ ਨੌਕਰੀਆਂ ਕਰਦੇ ਨੇ, ਉਹਨਾਂ ਦਾ ਤਾਂ ਆਪੋ ਆਪ ਦਾ ਖਰਚਾ ਨਹੀਂ ਚੱਲਦਾ ਹੈਗਾ, ਸਾਡੇ ਬੁੜੀਆਂ ਬਜ਼ੁਰਗਾਂ ਦੇ ਖਰਚੇ ਉਹ ਕਿੱਥੋਂ ਤੋਰਨਗੇ? ਪੂਰਾ ਨਹੀਂ ਹੋਇਆ ਹੈਗਾ, ਨਾ ਸਾਨੂੰ ਉਮੀਦ ਹੈਗੀ, ਤਿੰਨ ਸਾਲ ਹੋ ਗਏ।
ਜਾਂਦੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਗੋਲਡ ਦਾ ਸਮਾਨ ਪਾ ਕੇ ਉਹ ਨਹੀਂ ਜਾ ਰਹੀਆਂ, ਬੈਂਕਾਂ 'ਚੋਂ ਪੈਸਾ ਲੈ ਕੇ ਉਹ ਨਹੀਂ ਆ ਰਹੀਆਂ। ਕੁਝ ਜਿਵੇਂ ਬੱਚੇ ਕੋਈ ਸੁਰੱਖਿਅਤ ਨਹੀਂ ਹੈਗੇ, ਆਪਾਂ ਰੋਜ਼ ਹੀ ਸੁਣਦੇ ਹਾਂ, ਲੇਡੀਜ਼ ਤਾਂ ਲੇਡੀਜ਼, ਜੈਂਟਸ ਵੀ ਸੁਰੱਖਿਅਤ ਸੁਰੱਖਿਆ ਦੇ ਵਿੱਚ ਨਹੀਂ ਹੈਗੇ। ਦੇਖੋ ਮੋਟਰਸਾਈਕਲ ਖੋਹ ਲਿਆ, ਨਿੱਤ ਨਵੇਂ ਇਹ ਕੰਮ ਆਪਾਂ ਸੁਣਦੇ ਹਾਂ।